ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀਤੇ ਵਾਅਦੇ ਪੂਰੇ ਕਰੋ।
ਪੰਜਾਬ ਭਰ ਦੇ ਕੰਪਿਊਟਰ ਅਧਿਆਪਕਾਂ ਨੇ ਆਪਣੇ ਅਧਿਆਪਕਾਂ ਦੀ ਬਹਾਲੀ ਅਤੇ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਚਲਾਏ ਜਾ ਰਹੇ ਸੰਘਰਸ਼ ਨੂੰ ਹੁਣ ਆਰ-ਪਾਰ ਦੀ ਲੜਾਈ ਦੇ ਵਿੱਚ ਬਦਲ ਦਿੱਤਾ ਹੈ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦੇ ਬੈਨਰ ਹੇਠਾਂ ਸੈਂਕੜੇ ਅਧਿਆਪਕ ਬੀਤੇ 105 ਦਿਨਾਂ ਤੋਂ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਪਰ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਉਹਨਾਂ ਦੀ ਸੁਧ ਨਹੀਂ ਲਈ। ਵਿੱਤ ਮੰਤਰੀ ਹਰਪਾਲ ਚੀਮਾ ਅਤੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਨਾਲ ਹੋਈਆਂ ਦਰਜਨਾਂ ਮੀਟਿੰਗਾਂ ਦਾ ਸਿੱਟਾ ਵੀ ਹੁਣ ਤੱਕ ਡੱਕ ਦੇ ਤਿੰਨ ਪਾਤ ਵਾਲਾ ਹੀ ਰਿਹਾ। ਦੱਸ ਦਈਏ ਕਿ ਮੁੱਖ ਮੰਤਰੀ ਦੀ ਕੋਠੀ ਨੇੜੇ ਮੋਰਚੇ ਉੱਤੇ ਡਟੇ ਸੈਂਕੜਾ ਕੰਪਿਊਟਰ ਅਧਿਆਪਕਾਂ ਨੇ ਮਹਿਲਾਵਾਂ ਸਣੇ ਠੰਡ ਦੇ ਬਾਵਜੂਦ ਸੜਕ ਉੱਤੇ ਬਿਸਤਰੇ ਲਗਾ ਕੇ ਖੁੱਲ੍ਹੇ ਅਸਮਾਨ ਹੇਠਾਂ ਰਾਤ ਗੁਜ਼ਾਰੀ। ਸੜਕ ਉੱਤੇ ਮੋਰਚਾ ਲਗਾ ਕੇ ਡਟੇ ਕੰਪਿਊਟਰ ਅਧਿਆਪਕਾਂ ਨੇ ਐਲਾਨ ਕੀਤਾ ਹੈ ਕਿ ਵਿੱਤ ਮੰਤਰੀ ਵੱਲੋਂ ਠੱਪ ਕੀਤੇ ਮਹਿੰਗਾਈ ਭੱਤੇ ਡੀਏ ਨੂੰ 12 ਦਸੰਬਰ ਤੱਕ ਬਹਾਲ ਕਰਨ ਦੇ ਕੀਤੇ ਵਾਅਦੇ ਨੂੰ ਲਾਗੂ ਕਰਵਾ ਕੇ ਹੀ ਉਹ ਘਰਾਂ ਨੂੰ ਪਰਤਣਗੇ। ਕੰਪਿਊਟਰ ਅਧਿਆਪਕਾਂ ਨੇ ਦੋਸ਼ ਲਾਇਆ ਕਿ ਬੀਤੀ ਰਾਤ ਪ੍ਰਸ਼ਾਸਨ ਵੱਲੋਂ ਰਾਤ ਗੁਜ਼ਾਰਨ ਲਈ ਟੈਂਟ ਲਗਾਉਣ ਦੀ ਇਜਾਜ਼ਤ ਵੀ ਨਹੀਂ ਦਿੱਤੀ ਗਈ, ਜਿਸ ਕਾਰਨ ਸੈਂਕੜੇ ਅਧਿਆਪਕ ਖੁੱਲ੍ਹੇ ਅਸਮਾਨ ਹੇਠਾਂ ਡਟੇ ਹੋਏ ਹਨ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤਾਪਮਾਨ ਇਹਨਾਂ ਦਿਨੀਂ 5 ਡਿਗਰੀ ਤੱਕ ਹਰਿਆਣਾ ਪੰਜਾਬ ਦੇ ਵਿੱਚ ਪਹੁੰਚ ਜਾਂਦਾ ਹੈ, ਅਜਿਹੇ ਮੌਸਮ ਦੇ ਵਿੱਚ, ਸਰਦ ਰੁੱਤ ਦੇ ਵਿੱਚ ਜਿੱਥੇ ਲੋਕ ਘਰਾਂ ਵਿੱਚ ਦੁਬਕੇ ਬੈਠੇ ਨੇ, ਉੱਥੇ ਇਹ ਕੰਪਿਊਟਰ ਅਧਿਆਪਕ ਖੁੱਲ੍ਹੇ ਅਸਮਾਨੀ ਠੰਡੀਆਂ ਰਾਤਾਂ ਗੁਜ਼ਾਰਨ ਦੇ ਲਈ ਮਜਬੂਰ ਹੋ ਰਹੇ ਨੇ। ਨਾ ਹੀ ਸਰਕਾਰ ਇਹਨਾਂ ਵੱਲ ਧਿਆਨ ਦੇ ਰਹੀ ਹੈ ਤੇ ਨਾ ਹੀ ਸਿੱਖਿਆ ਵਿਭਾਗ ਦੇ ਅਧਿਕਾਰੀ ਇਹਨਾਂ ਵੱਲ ਕੋਈ ਧਿਆਨ ਦੇ ਰਹੇ ਨੇ। ਤਾਂ ਤਸਵੀਰਾਂ ਬਿਆਨ ਕਰ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰਾਂ ਦੇ ਸਤਾਏ ਹੋਏ ਕੰਪਿਊਟਰ ਅਧਿਆਪਕ ਆਪਦੀ ਮੰਗਾਂ ਮਨਵਾਉਣ ਦੇ ਲਈ ਮੁੱਖ ਮੰਤਰੀ ਦੀ ਕੋਠੀ ਨੇੜੇ ਖੁੱਲ੍ਹੇ ਅਸਮਾਨ ਹੇਠਾਂ ਰਾਤ ਗੁਜ਼ਾਰ ਕੇ ਆਪਦੇ ਵਿਰੋਧ ਦਾ ਪ੍ਰਗਟਾਵਾ ਕਰ ਰਹੇ ਨੇ। ਹਾਲਾਂਕਿ ਇਹਨਾਂ ਵੱਲੋਂ ਟੈਂਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੇਕਿਨ ਪ੍ਰਸ਼ਾਸਨ ਨੇ ਟੈਂਟ ਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ, ਜਿਸ ਦੇ ਸਦਕਾ ਇਹਨਾਂ ਨੂੰ ਖੁੱਲ੍ਹੇ ਅਸਮਾਨਾਂ ਹੇਠ ਹੀ ਰਾਤ ਗੁਜ਼ਾਰਨੀ ਪਈ।
ਕੌਰ, ਕੰਪਿਊਟਰ ਅਧਿਆਪਕ, ਤਰਨਤਾਰਨ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਸੀਂ ਇੱਕ ਪੂਰਾ ਪ੍ਰੋਟੈਸਟ ਲਾ ਰਿਹਾ, ਸਾਰੀ ਤੁਹਾਡੀ ਮਹਿਲਾਵਾਂ ਟੀਚਰ ਤੇ ਜੈਂਟਸ ਟੀਚਰ ਇੱਕ ਆਪਣੇ ਬਿਸਤਰੇ ਲੈ ਕੇ ਬੈਠ ਚੁੱਕੇ ਹਨ?
ਦੇਖੋ ਭਾਜੀ, ਸਾਡੀ ਮੰਗ ਜਿਹੜੀ ਹੈ ਇਹਨਾਂ ਕੋ ਬੜੀ ਪੁਰਾਣੀ ਉਹੀ ਹੀ ਚੱਲੀ ਆ ਰਹੀ, ਜਿਹੜੀ ਪੂਰੀ ਨਹੀਂ ਹੋ ਰਹੀ ਸਾਡੀ, ਕਿ ਇਹ ਪੰਜਾਬ ਦਾ ਮੁੱਖ ਮੰਤਰੀ, ਜਦੋਂ ਕਿ ਇਹ ਮੁੱਖ ਮੰਤਰੀ ਨਹੀਂ ਸੀ, ਇਹ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤੇ ਧੀਆਂ ਭੈਣਾਂ ਜਿਹੜੀਆਂ ਵਾ ਇੱਦਾਂ ਸੜਕਾਂ 'ਤੇ ਨਹੀਂ ਰੁਲਣਗੀਆਂ। ਪਰ ਵੇਖ ਲਓ ਕਿ ਹੁਣ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਵਾ ਜਿਹੜੀਆਂ, ਉਹ ਤਾਂ ਸੜਕਾਂ 'ਤੇ ਬੈਠੀਆਂ ਵਾ। ਫਿਰ ਅਸੀਂ ਇਹਨਾਂ ਦੇ ਕਿਹੜੇ ਵਾਅਦਿਆਂ 'ਤੇ ਯਕੀਨ ਕਰੀਏ? ਤੇ ਜਦੋਂ ਇਹ ਸੱਤਾ 'ਚ ਆ ਗਏ ਤੇ ਇਹ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਆਉਂਦਿਆਂ ਸਾਰੀ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਵਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ। ਤੇ ਇਹਨਾਂ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ। ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਆ 12 ਤਰੀਕ ਨੂੰ ਜਿਹੜੀ ਆ ਡੀਏ ਦੀ ਫਾਈਲ ਜਿਹੜੀ ਆ ਕਲੀਅਰ ਹੋ ਜਾਏਗੀ, ਪਰ ਉਹਨੂੰ ਵੀ ਇਹਨਾਂ ਨੇ ਟਾਲ ਮਟੋਲ ਕਰਕੇ, ਇਹਨਾਂ ਦਾ ਕੰਮ ਹੈ ਜਦੋਂ ਅਸੀਂ ਰੈਲੀ ਕਰਨ ਆਉਂਦੇ ਆ ਤੇ ਇਹਨਾਂ ਨੇ ਪ੍ਰਸ਼ਾਸਨ ਦੇ ਹੱਥ ਸਾਨੂੰ ਇੱਕ ਜਿਹੜਾ ਵਾ ਲਾਰੇ ਲੱਪੇ ਵਾਲਾ ਇੱਕ ਜਿਹੜੀ ਆ ਮੀਟਿੰਗ ਦਾ ਨੋਟਿਸ ਦੇ ਕੇ ਸਾਨੂੰ ਭੇਜ ਦਿੰਦੇ ਆ। ਪਰ ਜੇ ਇਹ ਇੰਨੇ ਮਤਲਬ ਜੇ ਆਪਣੇ ਆਪ ਨੂੰ ਸ਼ੈਤਾਨ ਸਮਝਦੇ ਨੇ ਤੇ ਅਸੀਂ ਵੀ ਇਹਨਾਂ ਦੀਆਂ ਹੁਣ ਚਾਲਾਂ ਸਮਝਦੇ ਆ। ਤੇ ਅਸੀਂ ਇਸੇ ਕਰਕੇ ਹੀ ਇਹਨਾਂ ਸੜਕਾਂ ਤੇ ਆ ਕਿ ਅਸੀਂ ਹੁਣ ਇੱਦਾਂ ਮੀਟਿੰਗਾਂ ਲੈ ਕੇ ਨਹੀਂ ਜਾਣਾ, ਅਸੀਂ ਹੱਲ ਲੈ ਕੇ ਜਾਣਾ, ਅਸੀਂ ਆਪਣਾ ਡੀਏ ਦਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਜਾਣਾ। ਇਹ ਕਹਿੰਦੇ ਕਿ ਸਿੱਖਿਆ ਸਕੱਤਰ ਜਿਹੜਾ ਵਿੱਤ ਸਕੱਤਰ ਆ ਛੁੱਟੀ ਤੇ ਗਿਆ ਹੈ। ਸਾਨੂੰ ਨਹੀਂ ਮਤਲਬ ਕਿਹੜਾ ਛੁੱਟੀ ਤੇ ਗਿਆ ਹੈ, ਇਹਨਾਂ ਕਿਹਦੀ ਡਿਊਟੀ ਲਾਉਣੀ ਆ, ਕਿੰਨੇ ਸਾਈਨ ਕਰਨੇ ਆ, ਉਹ ਇਹਨਾਂ ਦੇ ਹੱਥ ਵਿੱਚ ਆ। ਅਸੀਂ ਅੱਜ ਆ ਸੜਕਾਂ ਤੇ ਬੈਠੇ ਆ, ਅਸੀਂ ਓਨਾ ਚਿਰ ਇੱਥੋਂ ਨਹੀਂ ਜਾਣਾ। ਅਸੀਂ ਆਪਣੇ ਬਿਸਤਰੇ ਖੋਲ੍ਹ ਲਿਆ ਤੇ ਪਰ ਇਹਨਾਂ ਦੇ ਗੋਲ ਕਰਕੇ ਜਾਣੇ ਆ। ਇਸ ਕਰਕੇ ਅਸੀਂ ਜਿਹੜੇ ਅੱਜ ਬੈਠੇ ਹੋਏ ਆ ਸਾਰੇ ਕੰਪਿਊਟਰ ਅਧਿਆਪਕ ਤੇ
ਤਕਰੀਬਨ ਕਿੰਨੀ ਕੁ ਗਿਣਤੀ 'ਚ ਤੁਸੀਂ ਲੇਡੀ ਸਟਾਫ ਤੇ ਜੈਂਟ ਸਟਾਫ ਬੈਠੇ ਹੋ ਜਿਹੜਾ ਕਿ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਹੋ?
ਭਾਜੀ, ਸਾਡਾ 5000 ਦੇ ਕਰੀਬ ਸਵੇਰ ਦਾ ਜਿਹੜਾ ਵਾ ਕੰਪਿਊਟਰ ਅਧਿਆਪਕ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੀ ਸਾਡਾ ਸਾਥ ਦੇਣ ਆਏ ਹੋਏ ਆ, ਕਿਰਤੀ ਕਿਸਾਨ ਯੂਨੀਅਨ, ਸਾਰੀਆਂ ਹੀ ਪੰਜਾਬ ਦੀਆਂ ਸੰਘਰਸ਼ਸ਼ੀਲ ਜਥੇਬੰਦੀਆਂ ਸਾਡੇ ਦਰਦ ਨੂੰ ਸਮਝਦੇ ਹੋਏ, ਸਾਰੇ ਸਾਡੇ ਦਰਦ ਨੂੰ ਸਮਝ ਰਹੇ, ਬਸ ਇੱਕ ਸਰਕਾਰ ਆ ਜਿਹੜੀ ਸਾਡੇ ਦਰਦ ਨੂੰ ਨਹੀਂ ਸਮਝ ਰਹੀ। ਤੇ ਅਸੀਂ ਇਸ ਦਾ ਸੜਕਾਂ ਤੇ, ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲਾ ਕੌਣ ਆ? ਅਸੀਂ ਲੋਕ ਹੀ ਆ ਨਾ, ਜਨਤਾ ਹੀ ਆ ਨਾ। ਪਰ ਇਹ ਜਨਤਾ ਤੋਂ ਲੈ ਕੇ ਵੋਟਾਂ ਤੇ ਮੁੜ ਕੇ ਵੜ ਜਾਂਦੇ ਨੇ ਮਹਿਲਾਂ ਦੇ ਵਿੱਚ, ਤੇ ਅਸੀਂ ਸੜਕਾਂ ਤੇ ਆ ਤੇ ਕੁਝ ਵੀ ਨਹੀਂ ਬਦਲਾਵ ਹੋਇਆ। ਇਹ ਆਮ ਆਦਮੀ ਪਾਰਟੀ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ ਤੇ ਇਹ ਸਾਰਾ ਬਦਲਾਵ ਜਿਹੜਾ ਇਹਨਾਂ ਦਾ ਸੜਕਾਂ ਤੇ ਰੁਲ ਰਿਹਾ, ਹੁਣ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਿਹਾ। ਇਹ ਸਾਨੂੰ ਹੁਣ ਦੱਸਣ ਵੀ ਕਿਹੜਾ ਆਹ ਹੀ ਬਦਲਾਵ ਹੈ ਜੇ ਤੇ ਫੇਰ ਤਾਂ ਸਾਨੂੰ ਕੋਈ ਲੋੜ ਨਹੀਂ ਸੀ ਬਦਲਣ ਦੀ, ਫਿਰ ਤੇ ਉਹੀ ਚੰਗੇ ਸੀਗੇ, ਉਹੀ ਤੁਰੇ ਆਉਂਦੇ ਸੀਗੇ।
ਕੀ ਲੱਗਦਾ ਡੀਸੀ ਦਫ਼ਤਰ ਮੂਹਰੇ ਵੀ ਤੁਹਾਡਾ ਕਾਫੀ ਦਿਨ ਦਾ ਪ੍ਰੋਟੈਸਟ ਚੱਲ ਰਿਹਾ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਆਏ ਹੋ, ਤੇ ਕਿੰਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ ਜੋ ਤੁਸੀਂ ਹੁਣ ਸੜਕਾਂ ਤੇ ਬੈਠ ਗਏ ਹੋ?
ਸਾਨੂੰ ਭਾਜੀ, 105 ਦਿਨ ਤੋਂ ਤੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋਏ ਆ, ਪਰ ਇਹ ਟੱਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਇੰਨੀ ਢੀਠ ਸਰਕਾਰ ਅਸੀਂ ਨਹੀਂ ਵੇਖੀ। ਚਲੋ ਜਦੋਂ ਦੇ ਅਸੀਂ ਸਾਡਾ ਜਨਮ ਹੋਇਆ, ਪਰ ਅਸੀਂ ਇਦਾਂ ਦੀ ਢੀਠ ਸਰਕਾਰ ਨਹੀਂ ਵੇਖੀ ਕਦੀ ਕਿ ਜਿਹੜੇ ਕੁਝ ਲਾਰੇ ਵੀ ਐਦਾਂ ਲਾ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹਨਾਂ ਨੂੰ ਝੂਠ ਆਉਂਦੇ ਕਿੱਦਾਂ ਨੇ। ਕਮੇਡੀਅਨ ਸਰਕਾਰ ਆ ਚੁੱਕੀ ਆ, ਇਹ ਕਮੇਡੀ ਹੀ ਕਰਨ ਇਹਨਾਂ ਦੀ ਆਦਤ ਸੀ ਇੱਕ, ਉਹ ਕਮੇਡੀ ਹੀ ਸਾਰੀ ਸਾਡੀ ਪੰਜਾਬ ਦੀ ਜਨਤਾ ਦੇ ਨਾਲ ਕਰੀ ਜਾ ਰਹੇ ਨੇ। ਇਹਨਾਂ ਨੂੰ ਭੋਰਾ ਫਰਕ ਨਹੀਂ ਪੈਂਦਾ ਜਨਤਾ ਜੀਵੇ ਜਾਂ ਮਰੇ। ਆਂਹਦੇ ਹੁੰਦੇ ਕੋਈ ਜੀਵੇ ਜਾਂ ਮਰੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦਾ ਉਹ ਹਾਲ ਆ। ਇਹਨਾਂ ਦਾ ਜਿਹੜਾ ਵਾ ਇਹ ਹਸ਼ਰ ਭਰ ਇਹਨਾਂ ਨੂੰ ਬੁਰਾ ਹੋਵੇਗਾ। ਇਹ ਅਸੀਂ ਇੱਥੋਂ ਕੁਛ ਨਾ ਕੁਛ ਲੈ ਕੇ ਹੀ ਹੁਣ ਇੱਥੋਂ ਉੱਠਾਂਗੇ ਸੜਕਾਂ ਤੋਂ, ਐਵੇਂ ਨਹੀਂ ਜਾਂਦੇ।